ਸੱਤ ਸੌ ਤੋਂ ਜ਼ਿਆਦਾ ਘਟਨਾਵਾਂ ਜਿਹੜੀਆਂ ਨੇ ਉਹ ਰਿਪੋਰਟ ਹੋਈਆਂ ਨੇ, ਜਿਹਦੇ 'ਚ ਵੱਖ-ਵੱਖ ਥਾਵਾਂ ਦੇ ਉੱਤੇ ਦੇਸ਼ ਦੇ ਵਿੱਚ, ਜੇ ਮਤਲਬ ਉੱਤਰ ਪ੍ਰਦੇਸ਼ ਸਭ ਤੋਂ ਉੱਪਰ ਰਿਹਾ ਇਸ ਮਾਮਲੇ 'ਚ, ਛੱਤੀਸਗੜ੍ਹ, ਰਾਜਸਥਾਨ, ਅਸਾਮ, ਕੇਰਲਾ, ਹਰਿਆਣਾ, ਦਿੱਲੀ, ਇੱਥੇ ਬਹੁਤ ਸਾਰੀਆਂ ਘਟਨਾਵਾਂ ਹੋਈਆਂ।
ਜੀ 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 ਜੀ
ਪੰਜਾਬ 'ਚ ਕੁਝ ਵੱਖਰੀ ਕਿਸਮ ਦੀਆਂ ਹੋਈਆਂ।
ਜੀ
ਪੰਜਾਬ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਜਾ ਕੇ ਕੁਝ ਲੋਕਾਂ ਨੇ ਜਿਹੜੇ ਕ੍ਰਿਸਚਨਾਂ ਦੇ ਕੋਈ ਸਮਾਗਮ ਚੱਲਦੇ ਸੀ, ਦੇਖੋ ਇਹ ਸਬੱਬ ਦੀ ਗੱਲ ਹੈ ਵੀ ਜਦੋਂ ਸਿੱਖ ਧਰਮ ਦੇ ਜਿਹੜਾ ਸਭ ਤੋਂ ਵੱਡਾ ਸ਼ਹਾਦਤਾਂ ਦਾ ਸਮਾਂ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਹੈ।
ਜੀ ਹੂੰ ਜੀ ਜੀ Nawan Punjab ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਹਰ ਵਾਰੀ ਅਸੀਂ ਨਵੇਂ ਮੁੱਦੇ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਵਾਰ ਵੀ ਅਜਿਹੇ ਮੁੱਦੇ ਨੂੰ ਲੈ ਕੇ ਅਸੀਂ ਹਾਜ਼ਰ ਹੋਏ ਹਾਂ ਜਿਹਦੇ ਉੱਤੇ ਗੱਲ ਕਰਨੀ ਬਣਦੀ ਹੈ, ਤੇ ਸਾਡੇ ਨਾਲ ਮੌਜੂਦ ਨੇ Sr. Journalist Santokh Gill ji. Sir, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਿੱਲ ਸਾਹਿਬ, ਦੇਖੋ, ਪੰਜਾਬ ਦੇ ਵਿੱਚ ਨਵੇਂ ਤੋਂ ਨਵੇਂ ਮੁੱਦੇ ਨਿਕਲ ਕੇ ਆਉਂਦੇ ਨੇ ਹਰ ਵਾਰੀ, ਤੇ ਇਸ ਵਾਰ ਵੀ ਅਜਿਹਾ ਮੁੱਦਾ ਆਇਆ ਜੋ ਇਕੱਲਾ ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਆਇਆ, ਜੋ ਕ੍ਰਿਸਮਸ ਨੂੰ ਲੈ ਕੇ ਜਿਹੜੀ ਭੰਨ ਤੋੜ ਹਰ ਇੱਕ ਜਗ੍ਹਾ ਦੇ ਉੱਤੇ ਕੀਤੀ ਗਈ। ਇਹਦੇ ਨਾਲ ਪੰਜਾਬੀਆਂ ਦਾ ਨਾਮ ਵੀ ਖਰਾਬ ਹੋਇਆ ਵਾ ਪੂਰੇ ਦੁਨੀਆ ਦੇ ਉੱਤੇ, ਕਿਉਂਕਿ ਪੰਜਾਬੀਆਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ। ਹੋਰ ਇਲਾਕੇ ਜਿਹੜੇ ਨੇ ਪੂਰੇ ਭਾਰਤ ਦੇ ਵਿੱਚ ਉਹ ਇੰਨਾ ਟਾਰਗੇਟ ਨਹੀਂ ਹੋਏ ਜਿੰਨਾ ਪੰਜਾਬ ਹੋਇਆ ਵਾ। ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ?
ਹਾਂ ਅਮਰਿੰਦਰ ਜੀ, ਦੇਖੋ ਗੱਲ ਇਹ ਹੈ ਵੀ ਇਕੱਲਾ ਪੰਜਾਬ ਤਾਂ ਟਾਰਗੇਟ ਨਹੀਂ ਹੋਇਆ, ਨਾ ਹੀ ਇਕੱਲੀ ਸਿੱਖ ਕਮਿਊਨਿਟੀ ਇਹਦੇ 'ਚ ਟਾਰਗੇਟ ਹੋਈ ਆ।
ਜੀ
ਇਹਦੇ 'ਚ ਅਸਲ 'ਚ ਸਾਰੀ ਦੁਨੀਆ ਦੇ ਵਿੱਚ ਭਾਰਤ ਦਾ ਨਾਂ ਜਿਹੜਾ ਉਹ ਟਾਰਗੇਟ ਹੋਇਆ।
ਜੀ
ਸਾਡਾ ਜਿਹੜਾ ਕੌਮਾਂਤਰੀ ਪੱਧਰ ਦੇ ਉੱਤੇ ਭਾਰਤ ਦਾ ਇੱਕ ਨਾਂ ਸੀ ਜਮਹੂਰੀਅਤ ਦਾ, ਸਾਰੇ ਧਰਮਾਂ ਦੇ ਸਤਿਕਾਰ ਦਾ, ਉਹਨੂੰ ਬਹੁਤ ਵੱਡੀ ਢਾਹ ਲੱਗੀ ਆ।
ਜੀ ਜੀ
ਜਿਹੜੀਆਂ ਹੁਣ ਤੱਕ ਸਾਡੇ ਕੋਲ ਸਾਹਮਣੇ ਮੇਰੇ ਰਿਪੋਰਟਾਂ ਪਈਆਂ ਨੇ, ਯੂਨਾਈਟਿਡ ਕ੍ਰਿਸਚੀਅਨ ਫੋਰਮ ਹੈ ਜਿਹੜਾ, ਉਹਦੇ ਮੁਤਾਬਕ ਕੇਵਲ ਨਵੰਬਰ ਤੋਂ ਲੈ ਕੇ ਕੱਲ੍ਹ ਛੱਬੀ ਦਸੰਬਰ ਤੱਕ ਸੱਤ ਸੌ ਤੋਂ ਜ਼ਿਆਦਾ ਘਟਨਾਵਾਂ ਜਿਹੜੀਆਂ ਨੇ ਉਹ ਰਿਪੋਰਟ ਹੋਈਆਂ ਨੇ, ਜਿਹਦੇ 'ਚ ਵੱਖ-ਵੱਖ ਥਾਵਾਂ ਦੇ ਉੱਤੇ ਦੇਸ਼ ਦੇ ਵਿੱਚ, ਜੇ ਮਤਲਬ ਉੱਤਰ ਪ੍ਰਦੇਸ਼ ਸਭ ਤੋਂ ਉੱਪਰ ਰਿਹਾ ਇਸ ਮਾਮਲੇ 'ਚ, ਛੱਤੀਸਗੜ੍ਹ, ਰਾਜਸਥਾਨ, ਅਸਾਮ, ਕੇਰਲਾ, ਹਰਿਆਣਾ, ਦਿੱਲੀ, ਇੱਥੇ ਬਹੁਤ ਸਾਰੀਆਂ ਘਟਨਾਵਾਂ ਹੋਈਆਂ।
ਜੀ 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 ਜੀ
ਪੰਜਾਬ 'ਚ ਕੁਝ ਵੱਖਰੀ ਕਿਸਮ ਦੀਆਂ ਹੋਈਆਂ।
ਜੀ
ਪੰਜਾਬ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਜਾ ਕੇ ਕੁਝ ਲੋਕਾਂ ਨੇ ਜਿਹੜੇ ਕ੍ਰਿਸਚਨਾਂ ਦੇ ਕੋਈ ਸਮਾਗਮ ਚੱਲਦੇ ਸੀ, ਦੇਖੋ ਇਹ ਸਬੱਬ ਦੀ ਗੱਲ ਹੈ ਵੀ ਜਦੋਂ ਸਿੱਖ ਧਰਮ ਦੇ ਜਿਹੜਾ ਸਭ ਤੋਂ ਵੱਡਾ ਸ਼ਹਾਦਤਾਂ ਦਾ ਸਮਾਂ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਹੈ, ਤੇ ਕ੍ਰਿਸਚਨਾਂ ਦਾ ਜਿਹੜਾ ਸਭ ਤੋਂ ਵੱਡਾ ਉਹਨਾਂ ਦਾ ਧਾਰਮਿਕ ਸਮਾਗਮ christmas ਮੰਨਿਆ ਜਾਂਦਾ, ਉਹ ਵੀ ਕੁਦਰਤੀ ਇਹਨਾਂ ਦਿਨਾਂ ਦੇ ਵਿੱਚ ਹੈ।
ਜੀ ਹੂੰ ਜੀ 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 ਹੂੰ ਜੀ ਜੀ
ਤੇ ਜਿਹੜੀ ਦੁਨੀਆਦਾਰੀ ਆ ਜਾਂ ਧਾਰਮਿਕ ਸਹਿਣਸ਼ੀਲਤਾ ਜਿਹਨੂੰ ਅਸੀਂ ਕਹੀਏ, ਉਹਦੇ 'ਚ ਅਸੀਂ ਇੱਕ ਦੂਜੇ ਦਾ ਸਤਿਕਾਰ ਕਰਦੇ ਹਾਂ।
ਜੀ ਜੀ। ਜੀ।
ਆਪਾਂ ਦੇਖਦੇ ਹਾਂ ਪਿੰਡਾਂ 'ਚ ਵੀ ਜੇ ਗੁਆਂਢ 'ਚ ਕਿਸੇ ਦੇ ਘਰੇ ਮਰਗ ਹੋ ਜਵੇ ਤਾਂ ਕਈ ਵਾਰ ਤਾਂ ਪਿੰਡ 'ਚ ਰੋਟੀ ਨਹੀਂ ਪੱਕਦੀ, ਆਲੇ ਦੁਆਲੇ ਦੇ ਘਰਾਂ 'ਚ ਰੋਟੀ ਨਹੀਂ ਪੱਕਦੀ ਹੈ ਜੇ ਕੋਈ ਨੌਜਵਾਨ ਦੀ ਮੌਤ ਹੋ ਜਵੇ।
ਜੀ। ਜੀ। ਜੀ ਜੀ।
ਤਾਂ ਇਸੇ ਤਰ੍ਹਾਂ ਹੀ ਇਹ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਲੇਕਿਨ ਜਿਹੜਾ ਆਹ ਤਰੀਕਾ ਭਈ ਤੁਸੀਂ ਕਿਸੇ ਦੇ ਪ੍ਰੋਗਰਾਮ ਦੇ ਵਿੱਚ ਜਾ ਕੇ ਉਹਨਾਂ ਦਾ ਟੈਂਟ ਪੱਟ ਦਿਓ, ਕੁੱਟਮਾਰ ਕਰ ਦਿਓ, ਕਿਰਪਾਨਾਂ ਕੱਢ ਲਓ, ਇਹ ਕੋਈ ਅਕਲਮੰਦੀ ਨਹੀਂ ਹੈ।
ਹੂੰ ਜੀ। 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 ਜੀ।
ਇਸੇ ਤਰ੍ਹਾਂ ਹੀ ਉੱਤਰ ਪ੍ਰਦੇਸ਼ ਦੇ ਵਿੱਚ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਬੰਦਾ, ਔਰ ਤੁਸੀਂ ਹੈਰਾਨ ਹੋਵੋਗੇ ਜਦੋਂ ਉਹਦੀ ਕੁਛ ਸੋਸ਼ਲ ਮੀਡੀਆ ਜਿਹੜੇ ਵੱਡੇ ਪਲੇਟਫਾਰਮ ਨੇ ਉਹਨਾਂ ਨੇ ਜਦੋਂ ਉਹਦੀ ਖੋਜਬੀਨ ਕੀਤੀ ਤਾਂ ਜਿਹੜਾ ਆਲਟ ਨਿਊਜ਼ ਵਾਲੇ ਜੁਬੇਰ ਜੀ ਨੇ, ਉਹਨਾਂ ਨੇ ਜਦੋਂ ਉਹਦੀ ਪ੍ਰੋਫਾਈਲ ਚੈੱਕ ਕੀਤੀ ਤਾਂ ਪਤਾ ਇਹ ਲੱਗਿਆ ਵੀ ਜਿਹੜਾ ਆਪਣੇ ਆਪ ਨੂੰ ਵੱਡਾ ਹਿੰਦੂ ਸਾਬਤ ਕਰਨ ਲੱਗਿਆ ਉਹ ਤਾਂ ਹਿੰਦੂ ਹੈ ਹੀ ਨਹੀਂ, ਉਹ ਤਾਂ ਬੰਗਲਾਦੇਸ਼ ਦਾ ਮੁਸਲਿਮ ਹੈ, ਉੱਥੋਂ ਭੱਜ ਕੇ ਇੱਥੇ ਆਇਆ ਹੋਇਆ।
ਜੀ। ਜੀ। ਹੂੰ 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 ਜੀ। ਜੀ।
ਤੇ ਉਹ ਆਪਣੇ ਆਪ ਨੂੰ ਵੱਡਾ ਹਿੰਦੂ ਸਾਬਤ ਕਰਨ ਦੇ ਚੱਕਰ 'ਚ ਇੱਕ ਪਾਦਰੀ ਨੂੰ ਐ ਗਲੋਂ ਫੜ ਕੇ ਉਹਦਾ ਗਲ ਘੁੱਟਣ ਤੱਕ ਜਾਂਦਾ ਤੇ ਉਹਨੂੰ ਕਹਿੰਦਾ ਵਾ ਆਹ ਤੇਰੀ ਕਿਤਾਬ ਕੀ ਆ?
ਜੀ। ਹੂੰ
ਜਾਣੀ ਦੀ ਉਹਨਾਂ ਦੀ ਧਾਰਮਿਕ ਪਵਿੱਤਰ ਪੁਸਤਕ ਜਿਹੜੀ ਆ, ਗ੍ਰੰਥ ਜਿਹੜਾ ਬਾਈਬਲ ਹੈ, ਉਹਨੂੰ ਕਹਿੰਦਾ ਇਹ ਤੇਰੀ ਕਿਤਾਬ ਕੀ ਹੈ?
ਹੂੰ ਹੂੰ ਹੂੰ
ਜੇ ਕੱਲ੍ਹ ਨੂੰ ਕੋਈ ਹਿੰਦੂਆਂ ਨੂੰ ਕਹੇ ਵੀ ਤੁਹਾਡੀ ਜਿਹੜੀ ਆਹ ਗੀਤਾ ਹੈ ਜਾਂ ਹੋਰ ਉਹਨਾਂ ਦੇ ਧਾਰਮਿਕ ਗ੍ਰੰਥ ਨੇ, ਉਹਨਾਂ ਬਾਰੇ ਕੋਈ ਮੰਦਾ ਚੰਗਾ ਬੋਲੇ ਤਾਂ ਕਿਵੇਂ ਬਰਦਾਸ਼ਤ ਹੋ ਸਕਦਾ?
ਹੂੰ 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 ਜੀ। ਜੀ।
ਜੇ ਸਿੱਖਾਂ ਦੀ ਜਿਹੜਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜੇ ਉਹਨੂੰ ਕੋਈ ਕਹੇ ਵੀ ਤੁਹਾਡੀ ਕਿਤਾਬ ਹੈ ਇਹ, ਇਹਦੇ 'ਚ ਕੀ ਲਿਖਿਆ, ਕਿਹਨੂੰ ਪੁੱਛ ਕੇ ਲਿਖਿਆ, ਸਾਡੇ ਮੁਲਕ 'ਚ ਕਿਵੇਂ ਤੁਸੀਂ ਇਹਨੂੰ ਲਈ ਫਿਰਦੇ ਹੋ?
ਹਾਂਜੀ। ਜੀ ਜੀ।
ਤਾਂ ਇਹ ਕੋਈ ਸਿਆਣਪ ਵਾਲੀਆਂ ਗੱਲਾਂ।
ਹੂੰ ਜੀ।
ਇਸ ਗੱਲ ਨੇ ਸਾਰੀ ਦੁਨੀਆ ਦੇ ਵਿੱਚ ਸਾਡੇ ਮੁਲਕ ਦੇ ਅਕਸ ਨੂੰ ਧੱਬਾ ਲਾਇਆ।
ਤੇ ਸਰ ਇਹਦੇ ਵਿੱਚ ਦੇਖੋ ਮਾਮਲੇ ਤਾਂ ਕਈ ਆਏ ਨੇ, ਜਿਵੇਂ ਰਾਜਪੁਰੇ ਦੇ ਵਿੱਚ ਵੀ ਇਹ ਮਾਮਲਾ ਆਇਆ ਵਾ, ਦਿੱਲੀ ਦੇ ਵਿੱਚ ਵੀ ਆਇਆ ਵਾ, ਕਈ ਜਗ੍ਹਾ ਤੇ ਇਹ ਮਾਮਲਾ ਆਇਆ ਵਾ। ਪਰ ਆਪਾਂ ਇਸ ਨੂੰ ਇੱਕ ਪੱਖ ਤੋਂ ਵੀ ਆਪਾਂ ਦੇਖ ਸਕਦੇ ਹਾਂ। ਦੇਖੋ ਪਹਿਲਾਂ ਇਹ ਕੰਮ ਨਹੀਂ ਹੋ ਰਿਹਾ ਸੀ, ਤੁਹਾਨੂੰ ਪਤਾ ਇਹ ਅੱਜ ਤੋਂ ਅੱਜ ਤੋਂ ਦੋ ਸਾਲ ਚਾਰ ਸਾਲ ਪਹਿਲਾਂ ਇੱਦਾਂ ਦੇ ਮਾਮਲੇ ਇੰਨੇ ਜ਼ਿਆਦਾ ਤਾਦਾਦ ਦੇ ਵਿੱਚ ਨਹੀਂ ਆਏ ਸੀ, ਬਹੁਤ ਘੱਟ ਆਏ ਸੀ। ਤੁਹਾਨੂੰ ਕੀ ਲੱਗਦਾ ਵੀ ਇਸ ਸਮੇਂ ਇੱਕ ਮਤਲਬ ਵੀ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਵਾ ਇਹ ਇਹਨਾਂ ਦੇ ਖਿਲਾਫ ਜਾਂ ਪੰਜਾਬ ਮਤਲਬ ਇੰਡੀਆ ਦੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਬਦਨਾਮ ਕਰਨ ਦੀ ਖਾਤਰ ਰਚਿਆ ਜਾ ਰਿਹਾ? ਤੁਹਾਨੂੰ ਕੀ ਲੱਗਦਾ ਇਹ ਲੋਕ ਥੋੜ੍ਹੇ ਨੇ ਸਰ, ਮਤਲਬ ਵੀ ਜ਼ਿਆਦਾ ਨਹੀਂ ਲੋਕ ਹੈਗੇ ਇਹ, ਮਤਲਬ ਇਹ ਰੌਲਾ ਪਾਉਣ ਵਾਲੇ ਬੰਦੇ ਹੁੰਦੇ ਥੋੜ੍ਹੇ ਹੀ ਨੇ, ਪਰ ਇਹਨੇ ਪੂਰੇ ਇੰਡੀਆ ਦਾ ਨਾਮ ਖਰਾਬ ਕਰ ਦੇਣਾ ਵਾ। ਤੇ ਇਹਦੇ ਵਿੱਚ ਆਪਾਂ ਨੂੰ ਲੱਭਣਾ ਤਾਂ ਪੈਣਾ ਨਾ ਇਹ ਕੌਣ ਲੋਕ ਨੇ ਜਿਹੜੇ ਰੌਲਾ ਪਾ ਰਹੇ।
ਇਹ ਸਿਰਫ ਕੁਝ ਲੋਕ ਨਹੀਂ ਹੈ ਅਮਰਿੰਦਰ ਜੀ, ਇਹ ਇੱਕ ਵਿਚਾਰਧਾਰਾ ਹੈ, ਇਹ ਇੱਕ ਵਿਚਾਰਧਾਰਕ ਲੜਾਈ ਦਾ ਹਿੱਸਾ ਹੈ।
ਜੀ। ਜੀ। ਜੀ।
ਦੇਸ਼ ਦੇ ਵਿੱਚ ਆਰਐਸਐਸ ਆਰਐਸਐਸ ਦਾ ਸੰਗਠਨ ਜਿਹੜਾ, ਜਿਹਨੂੰ ਪਿਛਲੇ ਦਿਨੀ ਪ੍ਰਧਾਨ ਮੰਤਰੀ ਜੀ ਨੇ ਪੰਦਰਾਂ ਅਗਸਤ ਦੇ ਆਜ਼ਾਦੀ ਦੇ ਸਮਾਗਮਾਂ ਮੌਕੇ ਦਿੱਲੀ ਦੇ ਲਾਲ ਕਿਲ੍ਹੇ ਤੋਂ ਸੰਬੋਧਨ ਕਰਦਿਆਂ ਸੌ ਸਾਲ ਪੁਰਾਣਾ ਇਹਨੂੰ ਦੁਨੀਆ ਦਾ ਸਭ ਤੋਂ ਵੱਡਾ ਐਨ ਜੀ ਓ ਦੱਸੇ।
ਹਾਂਜੀ। ਜੀ। ਜੀ। ਹਾਂਜੀ। ਜੀ।
ਇਹ ਐਵੇਂ ਨਹੀਂ ਹੈ। ਆਹ ਜਿਹੜਾ ਸਾਰਾ ਕੁਝ ਹੋ ਰਿਹਾ ਇਹ ਐਵੇਂ ਨਹੀਂ ਹੋ ਰਿਹਾ।
ਜੀ।
ਤੁਸੀਂ ਦੇਖੋ, ਕੱਲ੍ਹ christmas ਦੇ ਸਮੇਂ ਪ੍ਰਧਾਨ ਮੰਤਰੀ ਖੁਦ ਤਾਂ ਇੱਕ ਚਰਚ ਦੇ ਵਿੱਚ ਜਾ ਕੇ ਉੱਥੇ ਜਿਹੜੀ ਉਹਨਾਂ ਦੀ ਸਭਾ ਹੈ ਜਾਂ ਉਹਨਾਂ ਦੀ ਜਿਹੜੀ ਅਰਦਾਸ ਕਹਿ ਲਓ ਜਾਂ ਉਹਨਾਂ ਦੀ ਜੋ ਇਬਾਦਤ ਹੈ, ਉਹਦੇ 'ਚ ਪ੍ਰੇ ਕਰਦੇ ਨੇ।
ਜੀ। ਜੀ। ਜੀ ਪ੍ਰੇ, ਹਾਂਜੀ, ਪ੍ਰੇ ਕਰ। ਜੀ।
ਤੇ ਦੂਜੇ ਪਾਸੇ ਇੰਨੀਆਂ ਘਟਨਾਵਾਂ ਵਾਪਰ ਗਈਆਂ, ਸੱਤ ਸੌ ਦੇ ਕਰੀਬ ਘਟਨਾਵਾਂ ਦੇਸ਼ ਭਰ 'ਚ ਵਾਪਰ ਗਈਆਂ ਤੇ ਕਿੰਨਾ ਨੁਕਸਾਨ ਹੋ ਗਿਆ, ਤੇ ਉਹਦੇ ਉੱਤੇ ਪ੍ਰਧਾਨ ਮੰਤਰੀ ਦੀ ਚੁੱਪ, ਇਹ ਕੋਈ ਖਾਸ ਸਵਾਲ ਹੈ।
ਜੀ। ਜੀ। ਜੀ।
ਇਕੱਲੇ ਪ੍ਰਧਾਨ ਮੰਤਰੀ ਦੀ ਨਹੀਂ ਚੁੱਪ, ਦੇਸ਼ ਦੇ ਗ੍ਰਹਿ ਮੰਤਰੀ ਦੀ ਵੀ ਚੁੱਪ ਹੈ, ਦੇਸ਼ ਦੇ ਵਿਦੇਸ਼ ਮੰਤਰੀ ਦੀ ਵੀ ਚੁੱਪ ਹੈ, ਦੇਸ਼ ਦੇ ਰਾਸ਼ਟਰਪਤੀ ਦੀ ਵੀ ਚੁੱਪ ਹੈ।
ਹੂੰ ਜੀ। ਹੂੰ ਜੀ।
ਪ੍ਰਧਾਨ ਮੰਤਰੀ ਜੀ ਸਾਡੇ ਕੋਈ ਕ੍ਰਿਕਟ ਦੇ ਵਿੱਚ ਕੋਈ ਸੈਂਚੁਰੀ ਬਣਾ ਲਵੇ, ਉਹਦੇ ਤੇ ਤਾਂ ਬਿਆਨ ਦਿੰਦੇ ਨੇ, ਉਹਦੇ ਤੇ ਤਾਂ ਐਕਸ ਦੇ ਉੱਤੇ ਟਵੀਟ ਕਰਦੇ ਨੇ।
ਜੀ। ਜੀ।
ਜੇ ਦੁਨੀਆ ਦੇ ਵਿੱਚ ਕੋਈ ਛੋਟੀ ਮੋਟੀ ਘਟਨਾ ਵੀ ਵਾਪਰ ਜਾਵੇ ਤੇ ਉਹਦੇ ਉੱਤੇ ਆਪਣਾ ਕੰਸਰਨ ਦੱਸਦੇ ਨੇ, ਤੇ ਸਮਾਗਮਾਂ 'ਚ ਜਾ ਕੇ ਕਹਿੰਦੇ ਨੇ ਕ੍ਰਿਸਚਨਾਂ ਨਾਲ ਮੇਰਾ ਬੜਾ ਪੁਰਾਣਾ ਨਾਤਾ ਹੈ, ਹਰ ਧਰਮ ਨਾਲ ਬੜਾ ਪੁਰਾਣਾ ਨਾਤਾ ਵੀ ਕੱਢ ਲੈਂਦੇ ਨੇ।
ਹਾਂਜੀ। ਜੀ। ਜੀ। ਜੀ।
ਪਰ ਜਦੋਂ ਹੁਣ ਇੱਕ ਸਵਾਲ ਆਇਆ ਵੀ ਦੇਸ਼ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ ਔਰ ਬਹੁਤ ਨਿੰਦਣਯੋਗ ਘਟਨਾਵਾਂ ਹੋਈਆਂ ਨੇ, ਉਹਦੇ ਉੱਤੇ ਚੁੱਪ ਧਾਰ ਲਈ ਹੈ।
ਜੀ। ਜੀ।
ਔਰ ਤੁਸੀਂ ਇਹ ਦੇਖੋ, ਇਹਦੇ ਨਾਲ ਜਿਹੜੀ ਦੁਨੀਆ ਭਰ ਦੇ ਵਿੱਚ ਭਾਰਤ ਦੀ ਧਰਮ ਨਿਰਪੱਖ ਇੱਕ ਅਕਸ ਬਣਿਆ ਹੋਇਆ ਸੀ, ਜਮਹੂਰੀਅਤ ਦਾ ਅਕਸ ਬਣਿਆ ਹੋਇਆ ਸੀ, ਉਹ ਬੁਰੀ ਤਰ੍ਹਾਂ ਤਹਿਸ ਨਹਿਸ ਹੋਇਆ।
ਹੂੰ ਜੀ। ਜੀ। ਜੀ।
ਇਹਦਾ ਸਿਰਫ ਇੰਨਾ ਹੀ ਨੁਕਸਾਨ ਨਹੀਂ ਹੋਇਆ ਹੈ, ਇਹਦੇ ਨਾਲ ਜਿਹੜਾ ਅਮਰੀਕਾ ਦਾ ਧਾਰਮਿਕ ਆਜ਼ਾਦੀਆਂ ਬਾਰੇ ਇੱਕ ਅੰਤਰਰਾਸ਼ਟਰੀ ਕਮਿਸ਼ਨ ਹੈ, ਉਹਦੇ 'ਚ ਵੀ ਇਹਦੇ ਉੱਤੇ ਚਰਚਾ ਹੋਈ ਆ।
ਹੂੰ ਜੀ।
ਔਰ ਉਹਨਾਂ ਨੇ ਤਾਂ ਇਹਨੂੰ ਇਹ ਵੀ ਕਿਹਾ ਵੀ ਭਾਰਤ ਨੂੰ ਇੱਕ ਖਾਸ ਕੈਟਾਗਰੀ ਦੇ ਵਿੱਚ ਰੱਖਿਆ ਜਾਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਇੱਥੇ ਪੈਦਾ ਹੋ ਗਏ ਨੇ।
ਠੀਕ। ਜੀ।
ਤੇ ਜੇ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਊਗਾ ਵੀ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਨੂੰ ਹਿੰਦੂਆਂ ਦਾ ਰਾਖਾ ਸਾਬਤ ਕਰਨ ਲਈ ਸਾਰਾ ਜ਼ੋਰ ਲਾਉਣ ਲੱਗੇ ਹੋਏ ਨੇ, ਇਸੇ ਤਰ੍ਹਾਂ ਹੀ ਕੌਮਾਂਤਰੀ ਪੱਧਰ ਦੇ ਉੱਤੇ ਜੇ ਦੇਖੋਗੇ ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜੀ ਜਿਹੜੇ ਨੇ, ਉਹ ਖੁਦ ਨੂੰ ਕ੍ਰਿਸਚਨਾਂ ਦੇ ਵੱਡੇ ਰਾਖੇ ਸਾਬਤ ਕਰਨ ਲਈ ਜ਼ੋਰ ਲਾਉਣ ਲੱਗੇ ਨੇ।
ਜੀ। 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 ਹਾਂਜੀ।
ਕੱਲ੍ਹ ਪਰਸੋਂ ਹੀ ਇੱਕ ਵੱਡਾ ਹਮਲਾ ਕਰਕੇ ਉਹਨਾਂ ਨੇ ਕਿਹਾ ਵੀ ਇੱਥੇ ਕ੍ਰਿਸਚਨਾਂ ਦੇ ਉੱਤੇ ਹਮਲੇ ਹੋ ਰਹੇ ਸੀਗੇ, ਇਹ ਅਸੀਂ ਕਿਸੇ ਸੂਰਤ 'ਚ ਬਰਦਾਸ਼ਤ ਨਹੀਂ ਕਰਾਂਗੇ।
ਜੀ।
ਤਾਂ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਜੇ ਤੁਸੀਂ ਸੋਸ਼ਲ ਮੀਡੀਆ ਤੇ ਨਿਗਾਹ ਮਾਰੋਗੇ ਤਾਂ ਜਿਹੜੇ ਵੱਡੇ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ, ਉਹਨਾਂ ਦੇ ਉੱਤੇ ਜਿੰਨੀ ਚਰਚਾ ਪਿਛਲੇ ਦਿਨਾਂ 'ਚ ਹੋਈ ਆ, ਉਹਦੇ 'ਚ ਭਾਰਤ ਦੀ ਇੱਜ਼ਤ ਦਾਅ ਤੇ ਲੱਗੀ ਆ, ਇਹ 'ਚ ਕੋਈ ਸ਼ੱਕ ਨਹੀਂ ਹੈ।
ਜੀ। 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 ਨਹੀਂ ਸਰ, ਇਹਦੇ ਵਿੱਚ ਦੇਖੋ ਇੱਕ ਹੋਰ ਇਹਦੇ ਨਾਲ ਮੈਂ ਜੁੜਦੇ ਮੁੱਦੇ ਦੀ ਗੱਲ ਕਰੂੰਗਾ। ਰਸ਼ੀਆ ਦੇ ਰਾਸ਼ਟਰਪਤੀ ਇੰਡੀਆ ਆਉਂਦੇ ਨੇ ਤੇ ਉਹਨਾਂ ਨੇ ਆਪਣਾ ਇੱਕ ਸਰਕਾਰੀ ਚੈਨਲ ਜਿਹੜਾ ਆਰ ਟੀ ਵੀ ਨਿਊਜ਼ ਆ, ਉਹ ਲਾਂਚ ਕਰਨ ਬਾਰੇ ਗੱਲ ਹੁੰਦੀ ਆ। ਉਹਨਾਂ ਨੂੰ ਕੀ ਲੱਗਦਾ ਵੀ ਉਹਨਾਂ ਨੂੰ ਆਪਣਾ ਜਿਹੜਾ ਚੈਨਲ ਆ, ਜਿਹੜਾ ਸਰਕਾਰੀ ਅਦਾਰਾ ਚੈਨਲ ਆ ਆਰ ਟੀ ਵੀ ਨਿਊਜ਼, ਉਹ ਇੱਥੇ ਖੋਲ੍ਹਣ ਦੀ ਕੀ ਲੋੜ ਪੈ ਗਈ?
ਅਮਰਿੰਦਰ ਜੀ ਦੇਖੋ, ਇਹ ਬੜਾ ਅਜੀਬ ਸਵਾਲ ਹੈ ਭਈ ਮੈਂ ਇਸ ਤੋਂ ਪਹਿਲਾਂ ਚਾਹੁੰਦਾ ਵੀ ਆਪਾਂ ਇੱਕ ਮਿੰਟ ਇਹਦੇ ਤੇ ਵੀ ਗੱਲ ਕਰ ਲਈਏ।
ਜੀ। ਜੀ।
ਸੁਧੀਰ ਚੌਧਰੀ ਜਿਹੜੇ ਜੀ ਨਿਊਜ਼ ਦੇ ਵਿੱਚ ਵੱਡਾ ਵੱਡੇ ਪੱਤਰਕਾਰ ਕਹਾਉਂਦੇ ਕਹਾਉਂਦੇ ਸੀ ਆਪਣੇ ਆਪ ਨੂੰ, ਤਿਹਾੜ ਜੇਲ੍ਹ ਦੀ ਯਾਤਰਾ ਵੀ ਕਰ ਆਏ ਨੇ।
ਜੀ। ਹਾਂਜੀ। ਜੀ।
ਅੱਜ ਕੱਲ੍ਹ ਉਹ ਕਰੋੜ ਕਰੋੜਪਤੀ ਹੋ ਗਏ ਨੇ, ਕਿਉਂਕਿ ਕਰੋੜਾਂ ਦੇ ਵਿੱਚ ਉਹਨਾਂ ਕੋਲ ਪੈਕੇਜ ਹੈ ਦੇਸ਼ ਦਾ ਜਿਹੜਾ ਸਰਕਾਰੀ ਦੂਰਦਰਸ਼ਨ ਹੈ ਉਹਦੇ ਉੱਤੇ।
ਜੀ। ਜੀ।
ਤੇ ਉਹਨਾਂ ਨੇ ਪਿਛਲੇ ਦਿਨੀ, ਜੇ ਤੁਹਾਨੂੰ ਯਾਦ ਹੋਵੇ ਤਾਂ ਉਹਨਾਂ ਨੇ ਕਿਹਾ ਆ ਵੀ ਜਿਹੜਾ ਭਾਰਤ ਦੇ ਵਿੱਚ ਆ ਪ੍ਰਦੂਸ਼ਣ ਦਾ ਸਵਾਲ ਆ ਜਾਂ ਹੋਰ ਮਾਮਲੇ ਨੇ, ਇਹਨਾਂ ਦੇ ਉੱਤੇ ਉਹਨਾਂ ਨੇ ਚੀਨ ਨਾਲ ਤੁਲਨਾ ਕੀਤੀ ਆ।
ਜੀ ਜੀ।
ਕਹਿੰਦੇ ਇਹ ਇਹਦਾ ਹੱਲ ਨਹੀਂ ਹੋ ਸਕਦਾ, ਚੀਨ ਵਾਲਿਆਂ ਨੇ ਹੱਲ ਐਂ ਕਰ ਲਿਆ ਵੀ ਉੱਥੇ ਜਮਹੂਰੀਅਤ ਨਹੀਂ ਹੈ, ਉੱਥੇ ਕੋਈ ਪਾਰਲੀਮੈਂਟ ਨਹੀਂ ਹੈ, ਉੱਥੇ ਕੋਈ ਸੁਪਰੀਮ ਕੋਰਟ ਨਹੀਂ ਹੈ, ਉੱਥੇ ਤਾਂ ਜਿਹੜਾ ਜੋ ਹੁਕਮ ਹੋ ਗਿਆ ਰਾਸ਼ਟਰਪਤੀ ਵੱਲੋਂ ਉਹੀ ਲਾਗੂ ਹੋਣਾ।
ਹੂੰ ਜੀ।
ਭਾਵ ਕਹਿਣ ਦਾ ਵੀ ਸਰਕਾਰੀ ਅਦਾਰੇ ਦੇ ਵਿੱਚ ਬੈਠ ਕੇ ਇੱਕ ਬੰਦਾ
ਹੂੰ ਹੂੰ
ਇਹ ਕਹਿ ਰਿਹਾ ਵਾ ਬਈ ਦੇਸ਼ ਦੇ ਵਿੱਚ ਜਮਹੂਰੀਅਤ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਦੇਸ਼ ਦੇ ਵਿੱਚ ਸੁਪਰੀਮ ਕੋਰਟ ਨਹੀਂ ਹੋਣੀ ਚਾਹੀਦੀ।
ਹੂੰ
ਉਹ ਦੇਸ਼ ਦੀ ਜਮਹੂਰੀਅਤ ਦੇ ਉੱਤੇ, ਦੇਸ਼ ਦੀ ਸੰਵਿਧਾਨ ਦੇ ਉੱਤੇ, ਦੇਸ਼ ਦੀ ਸੁਪਰੀਮ ਕੋਰਟ ਦੇ ਉੱਤੇ ਸਵਾਲ ਉਠਾ ਰਿਹਾ।
ਸਵਾਲ ਉਠਾ ਰਿਹਾ, ਸਹੀ।
ਤੇ ਇਵੇਂ ਹੀ ਜਿਹੜਾ ਰਸ਼ੀਅਨ ਚੈਨਲ ਵਾਲੀ ਗੱਲ ਤੁਸੀਂ ਕੀਤੀ ਆ, ਉਹ ਵੀ ਉਹਨਾਂ ਨੂੰ ਵੀ ਐਂ ਲੱਗਦਾ ਵੀ ਸ਼ਾਇਦ ਕਿਉਂਕਿ ਵੱਡੀ ਮੰਡੀ ਆ, ਦੇਸ਼ ਦੇ ਵਿੱਚ ਦਰਸ਼ਕਾਂ ਦੀ ਕੋਈ ਕਮੀ ਨਹੀਂ, ਸਰੋਤਿਆਂ ਦੀ ਕੋਈ ਕਮੀ ਨਹੀਂ, ਕਰੋੜਾਂ ਲੋਕ ਨੇ ਜਿਹੜੇ ਇੱਥੇ ਦੇਖਦੇ ਨੇ।
ਜੀ, ਜੀ, ਜੀ।
ਪਰ ਪਿਛਲੇ ਸਮੇਂ 'ਚ ਜੋ ਗੋਦੀ ਮੀਡੀਆ ਨੇ ਜੋ ਹਾਲਾਤ ਬਣਾਤੇ ਨੇ ਉਹਨਾਂ ਨੇ, ਹੁਣ ਤੁਸੀਂ ਦੇਖਿਆ ਵੀ ਜਿਹੜੇ ਇਹ ਜਿੰਨੇ ਚੈਨਲ ਨੇ, ਮੈਂ ਉਂਗਲਾਂ ਤੇ ਗਿਣ ਦਿੰਦਾ, ਜੀ ਨਿਊਜ਼ ਹੋਵੇ, ਅੱਜ ਤੱਕ ਹੋਵੇ, ਜਿੰਨੇ ਨਿਊਜ਼ ਚੌਵੀ, ਜਿਹੜੇ ਮਰਜ਼ੀ ਦਾ ਨਾਂ ਲਓ, ਹਰ ਚੈਨਲ ਨੇ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਵੀ ਬਣਾ ਲਿਆ, ਚੈਨਲ ਬਣਾ ਲਏ ਨੇ।
ਜੀ, ਹੂੰ ਹਾਂਜੀ, ਜੀ,
ਇਹਦਾ ਕਾਰਨ ਕੀ ਹੈ? ਕਿਉਂਕਿ ਉੱਥੇ ਉਹਨਾਂ ਨੂੰ ਕੋਈ ਹੁਣ ਦੇਖਦਾ ਨਹੀਂਗਾ। ਤੇ ਜਿਹੜਾ ਸੋਸ਼ਲ ਮੀਡੀਆ ਚੈਨਲ ਨੇ ਆ, ਤੁਹਾਡੇ ਵਰਗੇ ਜਿਹੜੇ ਪੱਤਰਕਾਰ ਨੇ ਜਿਹੜੇ ਇਹ ਕੰਮ ਕਰਨ ਲੱਗੇ ਹੋਏ ਨੇ, ਇਹਨਾਂ ਨੇ ਇੱਕ ਵੱਡੀ ਚੁਣੌਤੀ ਸਾਹਮਣੇ ਉਹਨਾਂ ਦੇ ਖੜੀ ਕਰ ਦਿੱਤੀ ਹੈ, ਜਿਹਦੇ ਕਰਕੇ ਹੁਣ ਰੂਸ ਵਾਲੇ ਵੀ ਇੱਥੇ ਥਾਂ ਲੱਭਦੇ ਫਿਰਦੇ ਆ।
ਜੀ, ਜੀ, ਜੀ। ਬਹੁਤ ਵਧੀਆ ਤਰੀਕੇ ਨਾਲ ਸਰ ਤੁਸੀਂ ਇਹਦੀ ਜਾਣਕਾਰੀ ਜਿਹੜੀ ਦਿੱਤੀ ਆ। ਆਪਾਂ ਫੇਰ ਉਸੇ ਮੁੱਦੇ 'ਤੇ ਆਉਂਦੇ ਹਾਂ ਜਿਹੜੇ ਮੁੱਦੇ 'ਤੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀ। ਅਤੇ ਉਹਦੇ ਵਿੱਚ ਸਰ ਦੇਖੋ, ਇੱਕ ਜਿਹੜੇ ਜਦੋਂ ਇਹ ਪ੍ਰੋਗਰਾਮ ਹੁੰਦੇ ਨੇ, ਮੰਨ ਲਓ ਜਿਹੜੇ ਆਪਾਂ ਮਨਾਉਂਦੇ ਹਾਂ, ਕ੍ਰਿਸਮਸ ਮਨਾਉਂਦੇ ਹਾਂ ਜਾਂ ਕੁਛ ਹੋਰ ਆ, ਇਹ ਜਿਹੜੇ ਹੁੰਦੇ ਨੇ, ਇਹਨਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਜਿਹੜੀ ਆ ਪ੍ਰੋਵਾਈਡ ਕਰਨ ਦੀ ਜਿਹੜੀ ਜ਼ਿੰਮੇਵਾਰੀ ਆ ਪ੍ਰਸ਼ਾਸਨ ਦੀ ਵੀ ਬਣਦੀ ਆ, ਕਿਉਂਕਿ ਜਦੋਂ ਮਤਲਬ ਵੀ ਕੈਨੇਡਾ ਅਮਰੀਕਾ ਦੇ ਵਿੱਚ ਜਦੋਂ ਵੀ ਨਗਰ ਕੀਰਤਨ ਕੱਢੇ ਜਾਂਦੇ ਨੇ ਜਾਂ ਕੁਝ ਇੱਦਾਂ ਦਾ ਹੁੰਦਾ ਵਾ ਤਾਂ ਉਹ ਪਰਮਿਸ਼ਨ ਲਈ ਜਾਂਦੀ ਆ ਅਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਸਿਕਿਉਰਿਟੀ ਜਿਹੜੀ ਆ ਉਹ ਮੁਹੱਈਆ ਕਰਾਉਂਦੀ ਆ।
ਬਿਲਕੁਲ
ਅਤੇ ਜਦੋਂ ਇਹਨਾਂ ਦੇ ਪ੍ਰੋਗਰਾਮ ਹੁੰਦੇ ਨੇ ਜਾਂ ਇਹ ਮਤਲਬ ਵੀ ਉਹਦੇ ਵਾਸਤੇ ਆਵੇਦਨ ਨਹੀਂ ਦਿੰਦੇ, ਕੀ ਚੱਕਰ ਆ ਵੀ ਇਹਨਾਂ ਨੂੰ ਉਹ ਸਿਕਿਉਰਿਟੀ ਨਹੀਂ ਮਿਲਦੀ? ਜਿਹੜਾ ਇਹਨਾਂ ਦੇ ਇਹ ਜਿਹੜੇ ਜਿੰਨੇ ਵੀ ਅਦਾਰੇ ਨੇ, ਜਿੰਨੇ ਵੀ ਇਹਨਾਂ ਦੇ ਉੱਤੇ ਸਮਾਗਮ ਚੱਲ ਰਹੇ ਸੀ, ਉਹਨਾਂ 'ਤੇ ਜਿਹੜੇ ਹਮਲੇ ਹੋਏ ਨੇ, ਕੀ ਇਹਨਾਂ ਨੇ ਉੱਥੇ ਗੱਲ ਕੀਤੀ ਨਹੀਂ ਸੀ ਵੀ ਸਾਨੂੰ ਖਤਰਾ ਵਾ? ਕਿਉਂਕਿ ਥੋੜ੍ਹੇ ਮਾਮਲੇ ਆਏ ਹੋਣ ਪਿਛਲੇ ਆਉਣ ਵਾਲੇ ਸਮਿਆਂ ਦੇ ਵਿੱਚ, ਪਰ ਇਹ ਕੀ ਇਹਨਾਂ ਨੇ ਕੀਤੀ ਨਹੀਂ ਇਹਦੇ ਬਾਰੇ?
ਨਹੀਂ ਅਮਰਿੰਦਰ ਜੀ, ਸਵਾਲ ਇਦੋਂ ਉਲਟਾ ਹੈ।
ਜੀ।
ਸਵਾਲ ਇਹ ਆ ਭਈ ਆ ਹੁਣ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਸਮਾਗਮ ਚੱਲ ਰਿਹਾ, ਅੱਜ ਸਮਾਪਤੀ ਹੋ ਜਾਣੀ ਹੈ।
ਜੀ ਜੀ ਹਾਂਜੀ, ਸਮਾਪਤ।
ਤੇ ਜੇ ਕੋਈ ਬੰਦਾ ਉੱਥੇ ਜਾ ਕੇ ਸਾਡੇ ਸਮਾਗਮ ਦੇ ਵਿੱਚ ਕਿਸੇ ਵੀ ਹੋਰ ਧਰਮ ਦਾ ਬੰਦਾ ਜਾ ਕੇ ਆਪਦਾ ਟੈਂਟ ਲਾਊਗਾ, ਜਾ ਕੇ ਆਪਣਾ ਉੱਥੇ ਹੜਦੁੰਗ ਕਰੂਗਾ, ਤਾਂ ਫਿਰ ਉਹ ਕੁੱਟ ਹੀ ਖਾਊਗਾ ਨਾ, ਛਿੱਤਰ ਹੀ ਖਾਊਗਾ ਨਾ।
ਹੂੰ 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 ਹੂੰ
ਤਾਂ ਇਹ ਤੁਸੀਂ ਦੇਖਿਆ ਵੀ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਮੋਦੀ ਜੀ ਦਾ ਜਿਹੜਾ ਨਵਾਂ ਭਾਰਤ ਸਿਰਜਿਆ ਹੁਣ, ਜਿਹਦੇ 'ਚ ਕੰਗਣਾ ਰਣੌਤ ਕਹਿੰਦੀ ਆ ਵੀ ਸਾਨੂੰ ਤਾਂ ਆਜ਼ਾਦੀ ਦੋ ਹਜ਼ਾਰ ਚੌਦਾਂ 'ਚ ਮਿਲੀ ਆ, ਇਹ ਉਸ ਨਵੀਂ ਆਜ਼ਾਦੀ ਦੇ ਸਵਾਲ ਦੇ ਉੱਤੇ ਤਾਂ ਤੁਸੀਂ ਇੱਕ ਨਵੀਂ ਗੱਲ ਨਹੀਂ ਨੋਟ ਕਰ ਰਹੇ ਭਈ ਰਾਮਨੌਮੀ ਹਿੰਦੂਆਂ ਦੀ, ਤੇ ਇਕੱਠ ਕੀਤੇ ਜਾ ਰਹੇ ਨੇ ਮਸਜਿਦ ਦੇ ਦਰਾਂ ਮੂਹਰੇ।
ਹੂੰ ਹਾਂਜੀ, ਜੀ, ਹੂੰ ਹੂੰ
ਕ੍ਰਿਸਚਨਾਂ ਦਾ ਹੀ ਇਸ ਵੇਲੇ christmas ਚੱਲ ਰਹੀ ਹੈ ਤੇ ਉੱਥੇ ਜਾ ਕੇ ਹਨੂਮਾਨ ਚਾਲੀਸਾ ਪੜ੍ਹਿਆ ਜਾ ਰਿਹਾ ਵਾ ਚਰਚ ਦੇ ਸਾਹਮਣੇ,
ਹਾਂ, ਗੇਟ ਦੇ ਸਾਹਮਣੇ ਪੜ੍ਹਿਆ ਗਿਆ ਜੀ।
ਅੰਦਰ ਤੱਕ ਵੜ ਕੇ।
ਹਾਂਜੀ।
ਕੁਝ ਥਾਵਾਂ ਤੇ ਤਾਂ ਇਹ ਘਟਨਾਵਾਂ ਵੀ ਹੋਈਆਂ, ਚਰਚ ਦੇ ਅੰਦਰ ਚਲੇ ਗਏ, ਅੰਦਰ ਜਾ ਕੇ ਸਟੇਜ ਦੇ ਉੱਤੇ ਖੜ ਕੇ ਉਹਨਾਂ ਦੇ ਪਾਦਰੀ ਨੂੰ ਗਲੋਂ ਫੜ ਕੇ ਪੁੱਛਿਆ, ਇਹ ਕਿਤਾਬ ਕਿੱਥੋਂ ਲਿਆਂਦੀ ਹੈ, ਇਹ ਸਾਡੇ ਦੇਸ਼ 'ਚ ਲਿਖੀ ਗਈ ਆ, ਇਹ ਕਿੱਥੇ ਲਿਖੀ ਗਈ ਸੀ, ਕੀ ਹੈ ਇਹ?
ਹੂੰ ਹੂੰ ਹੂੰ
ਅਸਲ 'ਚ ਜਿਹੜੀ ਇੱਕ ਨਫ਼ਰਤ ਦੀ ਰਾਜਨੀਤੀ ਦੇਸ਼ ਦੇ ਵਿੱਚ ਚੱਲ ਰਹੀ ਆ ਬੜੀ ਵੱਡੀ ਪੱਧਰ ਤੇ, ਇਹ ਜਿਹੜਾ ਨਫ਼ਰਤ ਦਾ ਬੀਜ ਬੀਜਿਆ ਜਾ ਰਿਹਾ ਨਾ, ਰਾਹੁਲ ਗਾਂਧੀ ਇੱਕ ਕਹਿੰਦੇ ਹੁੰਦੇ ਨੇ ਨਾ ਬਈ ਮੈਂ ਨਫ਼ਰਤ ਦੀ ਜਿਹੜੀ ਹੈ ਦੁਕਾਨ, ਇਹ ਨਫ਼ਰਤ ਦੇ ਮਾਹੌਲ 'ਚ ਮੈਂ ਮੁਹੱਬਤ ਦੀ ਦੁਕਾਨ ਖੋਲ੍ਹਣੀ ਹੈ।
ਜੀ ਹੂੰ ਜੀ।
ਦਰਅਸਲ ਜਿਹੜੀ ਦੇਸ਼ ਦੇ ਵਿੱਚ ਮੁਹੱਬਤ ਨਾਲ ਲੋਕਾਂ ਦੀ ਇੱਕ ਦੂਜੇ ਨਾਲ ਲੋਕ, ਮੈਂ ਮੈਨੂੰ ਖੁਦ ਯਾਦ ਆ, ਅਸੀਂ ਸਾਡੇ ਗੁਆਂਢ 'ਚ ਮੁਸਲਿਮ ਪਰਿਵਾਰ ਰਹਿੰਦੇ ਸੀ, ਅਸੀਂ ਈਦ ਵਾਲੇ ਦਿਨ ਉਹਨਾਂ ਦੇ ਘਰਾਂ 'ਚ ਜਾਂਦੇ ਸੀ।
ਹੂੰ ਜੀ।
ਮੇਰੇ ਮੁਸਲਿਮ ਦੋਸਤ ਸੀ ਮਲੇਰਕੋਟਲੇ 'ਚ, ਅਸੀਂ ਈਦ ਮਨਾਉਣ ਲਈ ਸਪੈਸ਼ਲ ਪੰਜਾਹ ਪੰਜਾਹ ਸੌ ਸੌ ਕਿਲੋਮੀਟਰ ਚੱਲ ਕੇ ਉਹਨਾਂ ਦੇ ਘਰ ਜਾਂਦੇ ਸੀ ਔਰ ਇੰਨਾ ਸਤਿਕਾਰ ਕਰਦੇ ਸੀ ਜਿਹਦੀ ਕੋਈ ਹੱਦ ਨਹੀਂ।
ਜੀ। ਜੀ।
ਰਾਮਨੌਮੀ 'ਤੇ ਵੀ ਜਾਂਦੇ ਸੀ ਅਸੀਂ, ਆਪਣੇ ਪੂਰਨਮਾਸ਼ੀਆਂ 'ਤੇ, ਆਪਣੇ ਸੰਗਰਾਂਦਾਂ 'ਤੇ, ਆਪਣੇ ਹੋਰ ਜਿੰਨੇ ਧਾਰਮਿਕ ਸਮਾਗਮ ਨੇ ਉਹਨਾਂ 'ਤੇ ਅਸੀਂ ਜਦੋਂ ਨਹੀਂ ਪਹੁੰਚ ਸੀ ਉਦੋਂ ਸਾਈਕਲਾਂ 'ਤੇ ਜਾਂਦੇ ਸੀ, ਬਾਅਦ 'ਚ ਮੋਟਰਸਾਈਕਲਾਂ 'ਤੇ ਜਾਂਦੇ ਸੀ, ਹੁਣ ਗੱਡੀਆਂ ਲੈ ਕੇ ਵੀ ਜਾਂਦੇ ਹਾਂ।
ਹੂੰ
ਲੇਕਿਨ ਅਸੀਂ ਕਿਸੇ ਦੇ ਜਾ ਕੇ ਖਰੂਦ ਨਹੀਂ ਕਰਦੇ। ਆਹ ਜਿਹੜਾ ਖਰੂਦੀ ਮਾਹੌਲ ਪੈਦਾ ਕਰਤਾ ਦੇਸ਼ 'ਚ, ਇਹ ਇੱਕ ਖਾਸ ਰਾਜਨੀਤੀ ਦੀ ਦੇਣ ਆ।
ਜੀ।
ਮੈਂ ਅਮਰਿੰਦਰ ਜੀ ਤੁਹਾਨੂੰ ਇਹ ਵੀ ਯਾਦ ਕਰਾਉਣਾ ਚਾਹੁੰਦਾ, ਜਿਹੜੇ ਨਿਹੰਗ ਬਾਣੇ ਦੇ ਵਿੱਚ ਕੁਝ ਲੋਕਾਂ ਨੇ ਕ੍ਰਿਸਚਨਾਂ ਦੇ ਪ੍ਰੋਗਰਾਮ ਕੀਤੇ ਨੇ, ਸਿੱਖਾਂ 'ਚ ਤਾਂ ਕਦੇ ਮੈਂ ਨਹੀਂ ਸੀ ਸੁਣਿਆ।
ਜੀ। ਹੂੰ ਹੂੰ
ਸਿੱਖ ਤਾਂ ਬਲਕਿ ਉਲਟਾ ਜਦੋਂ ਆਹ ਪਿੱਛੇ ਮੁਸਲਮਾਨਾਂ ਨੂੰ ਸੜਕਾਂ ਦੇ ਉੱਤੇ ਨਮਾਜ਼ ਪੜ੍ਹਨ ਤੋਂ, ਜੇ ਉਹਨਾਂ ਦੇ ਅੰਦਰ ਜਗ੍ਹਾ ਘੱਟ ਸੀ ਤੇ ਉਹਨਾਂ ਨੇ ਸੜਕ 'ਤੇ ਜੇ ਨਮਾਜ਼ ਪੜ੍ਹ ਲਈ, ਪੰਦਰਾਂ ਮਿੰਟ ਦੀ ਨਮਾਜ਼ ਹੁੰਦੀ, ਤੇ ਉਹਨਾਂ ਦੇ ਉੱਤੇ ਆ ਕੇ ਉੱਥੇ ਪਰਚੇ ਦਰਜ ਕਰਤੇ, ਉਹਨਾਂ ਨੂੰ ਕੁੱਟ ਕਟਾਪੇ ਕੀਤੇ, ਕੀ ਕੁਛ ਨਹੀਂ ਕੀਤਾ।
ਹੂੰ
ਤਾਂ ਬਹੁਤ ਸਾਰੇ ਥਾਵਾਂ ਦੇ ਉੱਤੇ ਤਾਂ ਸਾਡੇ ਗੁਰੂ ਘਰਾਂ ਦੇ ਦਰਵਾਜ਼ੇ ਖੋਲ੍ਹਤੇ।
ਸਹੀ ਹੈ ਜੀ।
ਅਸੀਂ ਤਾਂ ਵੱਡੇ ਦਿਲ ਵਾਲੇ ਲੋਕ ਹਾਂ, ਉਹਨਾਂ ਨੇ ਦਰਵਾਜ਼ੇ ਖੋਲ੍ਹਤੇ ਵੀ ਕੋਈ ਗੱਲ ਨਹੀਂ, ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਨਮਾਜ਼ ਪੜ੍ਹ ਲਓ।
ਹੂੰ
ਤੇ ਜਦੋਂ ਮੁਸਲਮਾਨਾਂ ਦੇ ਸਮਾਗਮ ਹੁੰਦੇ ਨੇ ਤਾਂ ਸਾਡਾ ਜਿਹੜਾ ਸਿੱਖ ਭਾਈਚਾਰਾ ਉੱਥੇ ਜਾ ਕੇ ਲੰਗਰ ਲਾਉਂਦਾ, ਉੱਥੇ ਜਾ ਕੇ ਮਿੱਠਾ ਪਾਣੀ ਪਿਆਉਂਦਾ, ਚਾਹ ਦੇ ਲੰਗਰ ਲੱਗਦੇ, ਪਕੌੜੇ ਖਵਾਉਂਦੇ ਲੋਕ।
ਹੂੰ ਹੂੰ ਜੀ। ਜੀ। ਜੀ।
ਇਵੇਂ ਮੁਸਲਮ ਭਾਈਚਾਰਾ, ਅਸੀਂ ਕਿਸਾਨ ਮੋਰਚੇ ਦੇ ਦੌਰਾਨ ਦੇਖਿਆ ਭਈ ਉੱਥੇ ਕਿਵੇਂ ਹਿੰਦੂ ਵੀ, ਕ੍ਰਿਸਚਨ ਵੀ, ਮੁਸਲਿਮ ਵੀ, ਸਾਰੇ ਲੋਕ ਜਿਹੜੇ ਸੀ ਉਹ ਕਿਵੇਂ ਉੱਥੇ ਜਿਹੜੇ ਮੋਰਚੇ ਦੇ ਵਿੱਚ ਸ਼ਾਮਲ ਲੋਕ ਸੀ ਜਿਹੜੇ ਲੜ ਰਹੇ ਸੀ ਸਰਕਾਰ ਦੇ ਖਿਲਾਫ, ਕਿਵੇਂ ਉਹਨਾਂ ਦੀ ਸੇਵਾ ਦੇ ਵਿੱਚ ਜੁਟੇ ਹੋਏ ਸੀ।
ਜੀ। ਜੀ।
ਇਹ ਸਰਕਾਰ ਨੂੰ ਵਾਰਾ ਨਹੀਂ ਖਾਂਦਾ। ਜਿਹੜੀ ਅੱਜ ਦੇਸ਼ ਦੇ ਵਿੱਚ ਮੌਜੂਦਾ ਸਰਕਾਰ ਆ, ਉਹਨੂੰ ਇਹ ਗੱਲ ਵਾਰਾ ਨਹੀਂ ਖਾਂਦੀ ਹੈ।
ਜੀ। ਜੀ।
ਉਹਨੂੰ ਹਰ ਸਮੇਂ ਨਫ਼ਰਤ ਚਾਹੀਦੀ ਹੈ, ਕਿਉਂਕਿ ਨਫ਼ਰਤ ਦੇ ਨਾਂ ਤੇ ਹੀ, ਹਿੰਦੂ ਮੁਸਲਮ ਦੇ ਨਾਂ ਤੇ ਹੀ ਵੋਟਾਂ ਮਿਲਦੀਆਂ ਨੇ। ਉਹਨਾਂ ਕੋਲੇ ਹੋਰ ਕੋਈ ਮੁੱਦਾ ਹੀ ਹੈ ਨਹੀਂ, ਨਾ ਬੇਰੁਜ਼ਗਾਰੀ, ਨਾ ਮਹਿੰਗਾਈ, ਨਾ ਦੇਸ਼ ਦਾ ਕੋਈ ਹੋਰ ਮੁੱਦਾ।
ਜੀ।
ਅੱਜ ਡਾਲਰ ਇਕਾਨਵੇਂ ਤੋਂ ਉੱਪਰ ਚਲਿਆ ਗਿਆ, ਕੋਈ ਗੱਲ ਨਹੀਂ ਹੋ ਰਹੀ। ਬੇਰੁਜ਼ਗਾਰੀ ਕਿੱਥੋਂ ਕਿੱਥੇ ਪਹੁੰਚ ਗਈ, ਕੋਈ ਗੱਲ ਨਹੀਂ ਹੋ ਰਹੀ। ਉਲਟਾ ਕਾਨੂੰਨਾਂ ਦੇ ਨਾਂ ਬਦਲ ਕੇ ਮਨਰੇਗਾ ਦਾ ਨਾਂ ਜੀ ਰਾਮ ਜੀ, ਜੀ ਰਾਮ ਜੀ ਨਾਂ ਰੱਖਣ ਨਾਲ ਕੀ ਲੋਕਾਂ ਨੂੰ ਰਾਮ ਰਾਜ ਮਿਲ ਜੂਗਾ?
ਨਹੀਂ, ਅਸਲ 'ਚ ਨਫ਼ਰਤ ਦੀ ਰਾਜਨੀਤੀ ਆ ਤੇ ਇਹ ਉਸੇ ਦੇ ਨਤੀਜੇ ਨੇ।
ਜੀ। ਜੀ।
ਜਿਹੜੀ ਮੈਂ ਗੱਲ ਕਰ ਰਿਹਾ ਸੀ ਨਿਹੰਗਾਂ ਦੀ, ਮੈਨੂੰ ਹੁਣ ਯਾਦ ਆਉਂਦਾ ਧੁੰਦਲਾ ਧੁੰਦਲਾ, ਦੋ ਕੁ ਸਾਲ ਪਹਿਲਾਂ ਮੈਂ ਇੱਕ ਵੀਡੀਓ ਦੇਖੀ, ਹਾਲਾਂਕਿ ਮੈਂ ਇਹੋ ਜਿਹੀਆਂ ਵੀਡੀਓ ਨੂੰ ਜਨਰਲੀ ਇਗਨੋਰ ਕਰ ਦਿੰਦਾ।
ਜੀ।
ਇੱਕ ਵੀਡੀਓ ਦੇਖੀ, ਉਹਦੇ 'ਚ ਕਿਹਾ ਗਿਆ ਭਈ ਕੁਝ ਨਕਲੀ ਨਿਹੰਗ ਜਿਹੜੇ ਨੇ ਉਹ ਆਰਐਸਐਸ ਆਪਦੇ ਜਿਹੜੇ ਉਹਨਾਂ ਦੀਆਂ ਜਿਹੜੀਆਂ ਸਵੇਰ ਦੀਆਂ ਸਭਾਵਾਂ ਲੱਗਦੀਆਂ ਨੇ, ਜਿੱਥੇ ਉਹ ਆਪਦਾ ਆਰਐਸਐਸ ਦੀ ਉਹ ਸ਼ਾਖਾ ਲੱਗਦੀ ਜਿਹਨੂੰ ਕਹਿੰਦੇ ਨੇ, ਉਹ ਸ਼ਾਖਾਵਾਂ ਦੇ ਵਿੱਚ ਬਕਾਇਦਾ ਤਿਆਰ ਕੀਤੇ ਗਏ ਨੇ।
ਜੀ। ਪਲਾਨ ਕੀਤੇ ਆ। ਹਾਂਜੀ ਹਾਂਜੀ। ਜੀ।
ਉਹਨਾਂ ਨੂੰ ਮਤਲਬ ਗੁਰਬਾਣੀ ਦੇ ਜਿਹੜੇ ਉਚਾਰਨ ਕਿਸ ਤਰ੍ਹਾਂ ਦੇ ਨੇ, ਕਿਵੇਂ ਬੋਲਣਾ ਵਾ, ਉਹ ਸਾਰਾ ਸਿਖਾਇਆ ਜਾਂਦਾ ਔਰ ਉਹਨਾਂ ਨੂੰ ਬਾਣਾ ਪਾ ਕੇ।
ਜੀ।
ਮੈਨੂੰ ਐਂ ਲੱਗਦਾ ਵੀ ਆਹ ਜਿਹੜੀ ਪੰਜਾਬ ਦੇ ਵਿੱਚ ਕਦੇ ਨਹੀਂ ਸੀ, ਮੈਂ ਨਹੀਂ ਸੀ ਕਦੇ ਸੁਣਿਆ ਬਈ ਪਿਛਲੇ ਛੇ ਦਹਾਕਿਆਂ 'ਚ ਮੈਂ ਤਾਂ ਬਚਪਨ ਤੋਂ ਦੇਖਦਾ ਆਇਆ, ਮੈਂ ਨਹੀਂ ਸੀ ਕਦੇ ਸੁਣਿਆ ਵੀ ਸਿੱਖ ਕਿਸੇ ਦੇ ਜਾ ਕੇ ਧਾਰਮਿਕ ਸਮਾਗਮ ਦੇ ਵਿੱਚ ਖਰੂਦ ਪਾਉਣ, ਕਦੇ ਨਹੀਂ ਸੀ ਹੋਇਆ।
ਸਰ ਇਹ ਦੇ ਗੱਲ
ਜਿਹੜੇ ਕੱਟੜ ਵਿਰੋਧੀ ਵੀ ਸੀ ਨਾ ਸਾਡੇ, ਅਸੀਂ ਉਹਨਾਂ ਦੇ ਵੀ ਕਦੇ ਜਾ ਕੇ ਖਰੂਦ ਨਹੀਂ ਸੀ ਪਾਇਆ। ਪਰ ਆਹ ਬੜਾ
ਨਹੀਂ, ਗੱਲ ਇਹ ਤੁਹਾਡੀ ਗੱਲ ਇਹ ਤੁਹਾਡੀ ਠੀਕ ਹੈ, ਕਿਉਂਕਿ ਇਹ ਕਾਫੀ ਵਾਇਰਲ ਹੋਈ ਹੈ ਗੱਲ, ਕਿਉਂਕਿ ਇਹਦੇ ਵਿੱਚ ਦੇਖੋ ਆਹ ਮਸਲੇ ਤੁਸੀਂ ਲਾ ਲਓ, ਆਹ ਪੰਜ ਛੇ ਸਾਲਾਂ ਦੇ ਪੰਜਾਬ ਦੇ ਵਿੱਚ ਧਾਰਮਿਕ ਮਸਲੇ ਇਦਾਂ ਦੇ ਖੜੇ ਹੋ ਗਏ ਵੀ ਧਾਰਮਿਕ ਲੋਕ ਹੀ ਜਿਹੜੇ ਨੇ ਨਿਹੰਗ ਬਾਣੇ ਦੇ ਵਿੱਚ ਨੇ, ਉਹ ਦੂਸਰਿਆਂ ਨੂੰ ਟਾਰਗੇਟ ਕਰ ਰਹੇ ਨੇ, ਬਿਆਨ ਦੇ ਰਹੇ ਨੇ।
ਬਿਲਕੁਲ
ਕਦੇ ਤੁਸੀਂ ਸੁਣਿਆ ਨਹੀਂ ਹੋਣਾ ਵੀ ਪਿਛਲੇ ਕੋਈ ਪੰਥ ਜਿਹੜੇ ਚੱਲਦੇ ਨੇ, ਬੁੱਢਾ ਦਲ ਆ ਜਾਂ ਤਰਨਾ ਦਲ ਆ, ਹੋਰ ਵੀ ਕਈ ਇਹਨਾਂ ਦੇ ਹੈਗੇ ਨੇ ਜਥੇਬੰਦੀਆਂ, ਇਹਨਾਂ ਨੇ ਕਦੇ ਕੋਈ ਬਿਆਨ ਨਹੀਂ ਦਿੱਤੇ, ਨਾ ਅਖਬਾਰਾਂ 'ਚ ਕੋਈ ਬਿਆਨ ਦਿੱਤਾ ਵੀ ਅਸੀਂ ਅਸੀਂ ਇੱਕ ਦੂਜੇ ਦਾ ਵਿਰੋਧ ਕਰਦੇ ਹਾਂ। ਹਾਂ, ਇਹਨਾਂ ਦੇ ਕਿਤੇ ਧਾਰਮਿਕ ਮਸਲੇ ਜਦੋਂ ਹੁੰਦੇ ਆ, ਅਨੰਦਪੁਰ ਸਾਹਿਬ ਕੋਈ ਪ੍ਰੋਗਰਾਮ ਹੁੰਦਾ, ਉੱਥੇ ਇਹਨਾਂ ਦੀ ਜ਼ਰੂਰ ਇੱਕ ਦੂਜੇ ਨਾਲ ਹੋ ਜਾਂਦੀ ਹੈ ਲੜਾਈ, ਪਰ ਉਹ ਇੰਟਰਨਲ ਆ।
ਉਹ ਉਹਨਾਂ ਦੀ ਇੰਟਰਨਲ ਹੈ।
ਪਰ ਇਹ ਇਹ ਤਾਂ ਹੁਣ ਬੰਦੇ ਇਦਾਂ ਦੇ ਆ ਗਏ, ਜਿਵੇਂ ਵਿੱਕੀ ਥਾਮਸ ਨਾਂ ਦਾ ਇੱਕ ਬੰਦਾ ਆਇਆ ਸੀ, ਠੀਕ ਹੈ, ਉਹ ਬੰਦੇ ਨੇ ਕੀ ਕੀਤਾ, ਉਹਨੇ ਸਾਰੇ ਬੰਦਿਆਂ ਨੂੰ ਟਾਰਗੇਟ ਕੀਤਾ, ਲੜਾਉਣ ਦੀ ਕੋਸ਼ਿਸ਼ ਕੀਤੀ, ਅਲੱਗ-ਅਲੱਗ ਮਸਲੇ ਇਹ ਵਿੱਚ ਵੜਦੇ ਨੇ, ਵਿੱਚ ਵੜ ਕੇ ਦੇਖਦੇ ਆ ਵੀ ਕਿਹੜਾ ਮਸਲਾ ਚੱਕਣ ਵਾਲਾ। ਮਤਲਬ ਬਦਨਾਮ ਕਰਨ ਦਾ ਇੱਕ ਤਰੀਕਾ ਵਾ ਕਿਸੇ ਨੂੰ ਵੀ ਤੁਸੀਂ ਉਹਦੇ ਵਰਗੇ ਬਣ ਜਾਓ, ਉਹਦੇ ਬਾਰੇ ਬਣ ਕੇ ਉਹ ਤੋਂ ਬਾਅਦ ਉਹਦੇ ਵਿੱਚ ਘੁਸ ਕੇ ਤੁਸੀਂ ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿਓ। ਤੇ ਇਸੇ ਤਰ੍ਹਾਂ ਹੀ ਤੁਹਾਡਾ ਜਿਹੜਾ ਤੁਸੀਂ ਦੱਸਿਆ ਵੀ ਇਹ ਗੱਲ ਤੁਹਾਡੀ ਸੱਚੀ ਆ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਸਾਰੇ ਲੋਕਾਂ ਨੂੰ ਇਹਤੇ ਧਿਆਨ ਦੇਣ ਦੀ ਲੋੜ ਆ। ਜਦੋਂ ਵੀ ਤੁਹਾਨੂੰ ਕੋਈ ਭੜਕਾ ਰਿਹਾ, ਤੁਹਾਡੇ ਕੋਲੇ ਆ ਰਿਹਾ ਵੀ ਭਾਈ ਆਹ ਕਿਤੇ ਸਮਾਗਮ ਹੋ ਰਿਹਾ ਜਾਂ ਇੱਦਾਂ ਕੋਈ ਪ੍ਰੋਗਰਾਮ ਹੋ ਰਿਹਾ, ਤੁਸੀਂ ਉਸ ਸਮਾਗਮ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਹੈਗਾ।
ਅਮਰਿੰਦਰ ਜੀ, ਮੈਂ ਤਾਂ ਤੁਹਾਨੂੰ ਇਸ ਤੋਂ ਅਗਲੀ ਗੱਲ ਕਹਿਣ ਲੱਗਿਆ।
ਜੀ।
ਆਹ ਮੇਰੇ ਏਰੀਏ ਦੇ ਵਿੱਚ, ਮੇਰੇ ਆਪਣੇ ਨਗਰ ਦੇ ਵਿੱਚ, ਸਾਡੇ ਆਲੇ ਦੁਆਲੇ ਦੇ ਪੰਜ ਚਾਰ ਪਿੰਡ ਨੇ, ਆਹ ਰਾਏਕੋਟ ਸ਼ਹਿਰ ਆ।
ਜੀ, ਜੀ ਜੀ।
ਮੈਂ ਕਿਉਂਕਿ ਲੰਬੇ ਸਮੇਂ ਤੋਂ ਇੱਥੇ ਕੰਮ ਕਰਦੇ ਆ, ਅਸੀਂ ਲੋਕਾਂ ਦੀ ਰੂਹ ਦੇ ਵਾਕਫ ਆ, ਸਾਨੂੰ ਪਤਾ, ਅਸੀਂ ਕੁਝ ਐਸੇ ਲੋਕਾਂ ਨੂੰ ਜਾਣਦੇ ਆ ਇੱਥੇ ਜਿਹੜੇ ਕੱਲ ਤੱਕ ਨਸ਼ੇੜੀ ਦੇ ਤੌਰ ਤੇ ਜਾਣੇ ਜਾਂਦੇ ਸੀ, ਅਪਰਾਧੀਆਂ ਦੇ ਤੌਰ ਤੇ ਜਾਣੇ ਜਾਂਦੇ ਸੀ, ਅੱਜ ਉਹਨਾਂ ਚੋਂ ਬਹੁਤਿਆਂ ਨੇ ਬਾਣਾ ਪਾ ਲਿਆ।
ਜੀ, ਹੂੰ ਜੀ ਜੀ, ਜੀ, ਹੂੰ
ਔਰ ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਸੁਧਾਰ ਥਾਣਾ ਦਾਖਾ, ਈਵਨ ਥਾਣਾ ਰਾਏਕੋਟ, ਇੱਥੇ ਜਿਹੜੀਆਂ ਲੁੱਟ ਖੋਹ ਦੀਆਂ ਘਟਨਾਵਾਂ ਹੋਈਆਂ, ਚਾਹੇ ਗੱਡੀਆਂ ਖੋਹੀਆਂ ਗਈਆਂ, ਚਾਹੇ ਪੈਟਰੋਲ ਪੰਪਾਂ ਤੇ ਲੁੱਟਾਂ ਮਾਰਾਂ ਹੋਈਆਂ, ਚਾਹੇ ਕਿਸੇ ਰਾਹ ਜਾਂਦੇ ਨੂੰ ਘੇਰ ਕੇ ਉਹਨੂੰ ਲੁੱਟ ਲਿਆ ਗਿਆ, ਉਹਨਾਂ ਨੂੰ ਲੁੱਟਣ ਵਾਲਿਆਂ ਦੇ ਬਾਣੇ ਪਾਏ ਹੋਏ ਸੀ।
ਹੂੰ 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 ਹੂੰ
ਮੈਂ ਨਹੀਂ ਇਹ ਗੱਲ ਮੰਨ ਸਕਦਾ ਵੀ ਗੁਰੂ ਦਾ ਕੋਈ ਸਿੱਖ ਕਿਸੇ ਨੂੰ ਲੁੱਟਣ ਤੁਰ ਪਿਆ, ਮੈਂ ਨਹੀਂ ਇਹ ਗੱਲ ਮੰਨ ਸਕਦਾ।
ਹੂੰ ਹੂੰ।
ਕਿਉਂਕਿ ਸਾਡੇ ਗੁਰੂਆਂ ਨੇ ਤਾਂ ਸਾਨੂੰ ਇਹ ਸਿੱਖਿਆ ਹੀ ਨਹੀਂ ਦਿੱਤੀ, ਬਲਕਿ ਸਾਡਾ ਤਾਂ ਪੁਰਾਣਾ ਇਤਿਹਾਸ ਇਹ ਆ ਵੀ ਅਸੀਂ ਤਾਂ ਲੁਟੇਰਿਆਂ ਨੂੰ ਰਾਹ 'ਚ ਘੇਰ ਘੇਰ ਕੇ ਉਹਨਾਂ ਤੋਂ ਅਸੀਂ ਜਿਹੜੀਆਂ ਔਰਤਾਂ ਨੂੰ ਉਹ ਲੈ ਕੇ ਜਾ ਰਹੇ ਸੀ, ਅਸੀਂ ਤਾਂ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਪਹੁੰਚਾਇਆ।
ਜੀ। ਜੀ।
ਤੇ ਇੱਥੇ ਤਾਂ ਬੜਾ ਪੁੱਠਾ ਕੰਮ ਸ਼ੁਰੂ ਹੋ ਗਿਆ।
ਜੀ।
ਇਹਦੇ ਪਿੱਛੇ ਇੱਕ ਬੜੀ ਡੂੰਘੀ ਸਾਜ਼ਿਸ਼ ਜਾਪਦੀ ਆ।
ਜੀ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਸ਼ੋਅ ਦੇ ਵਿੱਚ ਜੁੜੇ। ਬਹੁਤ ਮਸਲੇ ਜਿਹੜੇ ਨੇ ਅਜਿਹੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਰਚਾ ਕਰਾਂਗੇ। ਤੇ ਦੇਖੋ ਗਿੱਲ ਸਾਹਿਬ, ਦੇਖੋ ਤੁਸੀਂ ਹਰ ਇੱਕ ਸਮੇਂ ਨੂੰ ਦੇਖਿਆ ਵਾ, ਅਲੱਗ-ਅਲੱਗ ਸਮੇਂ, ਪਿਛਲੇ ਸਮੇਂ ਨੂੰ ਵੀ ਤੁਸੀਂ ਦੇਖਿਆ ਵਾ, ਜੋ ਪੰਜਾਬ ਦੇ ਹਾਲਾਤ ਖਰਾਬ ਹੋਏ, ਕਿਉਂ ਹੋਏ, ਤੁਹਾਨੂੰ ਜਾਣਕਾਰੀ ਇਹਦੇ ਬਾਰੇ ਹੋਊਗੀ, ਕਿਉਂਕਿ ਕਈ ਲੋਕ ਮਤਲਬ ਵੀ ਉਸ ਮਤਲਬ ਜਿਵੇਂ ਬਾਣੇ ਵਾਲੀ ਗੱਲ ਕੀਤੀ ਨਾ, ਲੋਕ ਉਸ ਉੱਦਾਂ ਦੇ ਲੋਕ ਬਣ ਕੇ ਵਿੱਚ ਉਹਨਾਂ ਨੇ ਨੁਕਸਾਨ ਕੀਤਾ ਤੇ ਮਾਹੌਲ ਪੰਜਾਬ ਦਾ ਖਰਾਬ ਹੋਇਆ। ਤੇ ਆਉਣ ਵਾਲੇ ਲੋਕਾਂ ਨੂੰ ਆਪਾਂ ਕੀ ਸੰਦੇਸ਼ ਦੇਣਾ ਚਾਹਾਂਗੇ ਵੀ ਭਾਈ ਇਹਨਾਂ ਤੋਂ ਬਚਿਆ ਜਾ ਸਕੇ, ਕਿਹੜਾ ਤਰੀਕਾ ਵੀ ਇਹਨਾਂ ਤੋਂ ਬਚਿਆ ਜਾ ਸਕੇ?
ਹਾਂ, ਇਹਦੇ ਲਈ ਇਹਦੇ ਲਈ ਬਚਣ ਦਾ ਤਰੀਕਾ ਇੱਕੋ ਹੀ ਆ ਅਮਰਿੰਦਰ ਜੀ, ਜੋ ਮੇਰੀ ਸਮਝ ਆ, ਹੋ ਸਕਦਾ ਕਿਸੇ ਨੂੰ ਮੇਰੀ ਸਮਝ ਸ਼ਾਇਦ ਫਿੱਟ ਨਾ ਵੀ ਆਵੇ।
ਜੀ। ਜੀ। ਜੀ।
ਮੇਰੀ ਸਮਝ ਇਹ ਕਹਿੰਦੀ ਆ ਵੀ ਸਾਨੂੰ ਸਾਡੇ ਗੁਰੂਆਂ ਵੱਲੋਂ ਦਿਖਾਏ ਰਾਹ ਨੂੰ ਜਾਣਨ ਦੀ, ਪਛਾਣਨ ਦੀ ਤੇ ਉਹਦੇ ਉੱਤੇ ਚੱਲਣ ਦੀ ਲੋੜ ਹੈ।
ਜੀ।
ਜਿਹੜੇ ਲੋਕੀ ਸਾਨੂੰ ਗੁਰੂਆਂ ਦੇ ਰਾਹ ਤੋਂ ਥਿੜਕਾ ਕੇ ਕਿਸੇ ਹੋਰ ਰਾਹ ਤੇ ਤੋਰਨਾ ਚਾਹੁੰਦੇ ਨੇ, ਉਹ ਸਾਡੇ ਮਿੱਤਰ ਨਹੀਂ, ਦੁਸ਼ਮਣ ਨੇ।
ਜੀ। ਜੀ। ਜੀ, ਸਹੀ ਗੱਲ ਹੈ ਜੀ।
ਬਸ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸ਼ੋਅ ਜੁੜਨ ਲਈ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।